ਅੱਜ ਡਿਵੀਜ਼ਨ ਨੰਬਰ ਸੱਤ ਪਹੁੰਚੇ ਹੋ, ਕੀ ਕਾਰਨ ਹੈ ਜੀ?
ਹਿੰਦੂ ਆਪਣੀ ਰੋਣਾ ਰੋ ਰਿਹਾ, ਹਿੰਦੂ ਆਪਣਾ ਰੋਣਾ ਰੋ ਰਿਹਾ, ਹਿੰਦੂ ਦੀ ਸੁਣਵਾਈ ਨਹੀਂ ਹੈ। ਬਿਨਾਂ ਪਗੜੀਧਾਰੀ ਦੀ ਕੋਈ ਸੁਣਵਾਈ ਨਹੀਂ ਪੰਜਾਬ 'ਚ, ਉਹ ਦਿਖਾਤਾ। ਪੂਰਾ ਦੇਸ਼ ਰਾਮ ਉਤਸਵ 'ਚ ਬਿਜ਼ੀ ਹੈ, ਰਾਮ ਉਤਸਵ ਮਨਾ ਰਿਹਾ, ਜਿੱਥੇ ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ, ਮੰਤਰੀ, ਸਭ ਸਾਰੇ ਸੰਤਰੀ ਮੰਤਰੀ ਸਭ ਵਧਾਈਆਂ ਦੇ ਰਹੇ ਨੇ, ਪਰ ਸਾਡੇ ਮੁੱਖ ਮੰਤਰੀ ਸਾਹਿਬ ਕੋਲ ਇੰਨਾ ਟਾਈਮ ਨਹੀਂ ਵੀ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਸਨਾਤਨ ਧਰਮ ਦੇ ਲੋਕਾਂ ਨੂੰ, ਰਾਮ ਭਗਤਾਂ ਨੂੰ ਵੀ ਵਧਾਈ ਦੇ ਸਕਣ। ਇਹ ਇੱਕ ਛੋਟਾ ਜਿਹਾ ਤੁਹਾਨੂੰ ਹਿੱਸਾ ਦੇ ਰਹੇ ਹਾਂ। ਸਾਰਾ ਦੇਸ਼ ਰਾਮ ਧੁਨ ਮੇ ਬਿਜ਼ੀ ਬਿਜ਼ੀ ਚੱਲਦਾ ਪਿਆ, ਸਾਰਾ ਦੇਸ਼ ਜੈ ਜੈ ਸ਼੍ਰੀ ਰਾਮ ਦੇ ਉਦਘੋਸ਼ ਕਰ ਰਿਹਾ, ਬਾਈ ਜਨਵਰੀ ਨੂੰ ਉਤਸਵ ਮਨਾਉਣ ਦੀ ਤਿਆਰੀ ਕਰ ਰਿਹਾ। ਤੇ ਉਸ ਤੋਂ ਦੋ ਦਿਨ ਪਹਿਲਾਂ ਗਊ ਮਾਂ ਦਾ ਬੱਚੇ ਦਾ ਸਿਰ ਕੱਢ ਕੇ, ਵੱਢ ਕੇ ਸੜਕ ਤੇ ਉੱਤੇ ਸੁੱਟ ਦਿੱਤਾ ਜਾਂਦਾ ਸੈਕਟਰ ਬੱਤੀ ਹਿੰਦੂਆਂ ਦੇ ਇਲਾਕੇ 'ਚ। ਉਸ ਗੱਲ ਨੂੰ ਵੀ ਬਿਲਕੁਲ ਸੀਰੀਅਸਲੀ ਲਿੱਤਾ ਜਾਂਦਾ। ਐਦਾਂ ਕਿਉਂ? ਇਹ ਪੰਜਾਬ ਦਾ ਹਿੰਦੂ ਧਰਮ, ਪੰਜਾਬ ਦਾ ਸਨਾਤਨ ਧਰਮ, ਪੰਜਾਬ ਦੇ ਜਿਹੜੇ ਗਊ ਭਗਤ ਨੇ, ਉਹ ਲੋਕ ਅੱਜ ਸਰਕਾਰ ਨੂੰ ਸਵਾਲ ਕਰ ਰਹੇ ਨੇ ਨਾ ਵੀ ਤੁਸੀਂ ਜਿੱਥੇ ਸਾਰਾ ਦੇਸ਼ ਜੈ ਜੈ ਸ਼੍ਰੀ ਰਾਮ ਦਾ ਉਦਘੋਸ਼ ਕਰਦਾ ਹੋਵੇ, ਅਗਰ ਕਿਸੇ ਸ਼ਰਾਰਤੀ ਤੱਤਵ ਦੁਆਰਾ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਉੱਥੇ ਗਊ ਦੇ ਬੱਚੇ ਦਾ ਸਿਰ ਵੱਢ ਕੇ ਸੁੱਟਿਆ, ਤੇ ਇਹਦਾ ਮਤਲਬ ਉਹਦੀ ਪਿੱਛੇ ਕਿਸੇ ਨਾ ਕਿਤੇ ਮਨਸ਼ਾ ਕੁਝ ਹੋਰ ਹੋਏਗੀ ਨਾ। ਅਗਰ ਉਸ ਵੇਲੇ ਪ੍ਰਸ਼ਾਸਨ ਸਖਤ ਕਾਰਵਾਈ ਕਰਦਾ ਤਾਂ ਅੱਜ ਸ਼ਨੀਵਾਰ, ਅੱਜ ਕੀ ਵਾਰ ਹੈ? ਬੁੱਧਵਾਰ। ਕਿੰਨੇ ਦਿਨ ਬੀਤੇ? ਚਾਰ ਦਿਨ। ਚਾਰ ਦਿਨ ਬਾਅਦ ਉਸੇ ਬੱਛੜੇ ਦੀ ਲੱਤ ਉਸੇ ਜਗ੍ਹਾ ਤੋਂ ਮਿਲਦੀ ਪਈ ਹੈ। ਸਮਝੋ ਨਾ ਮੇਰੀ ਗੱਲ, ਕਿੰਨਾ ਕੁ ਸਾਨੂੰ ਸੀਰੀਅਸ ਲਿੱਤਾ ਜਾਂਦਾ ਪੰਜਾਬ ਦੇ ਵਿੱਚ। ਸਿਰਫ ਸਵਾਲ ਉੱਥੇ ਉਹੀ ਆ ਜਾਂਦਾ, ਗਊ ਭਗਤ ਰੋਸ 'ਚ ਨੇ, ਗਊ ਭਗਤ ਰੋਸ 'ਚ ਨੇ ਵੀ ਜਿਹੜੀ ਧੱਕੇਸ਼ਾਹੀ, ਜਿਹੜੀ ਗਊ ਹੱਤਿਆ ਅੱਜ ਕੀਤੀ ਜਾ ਰਹੀ ਹੈ, ਲਗਾਤਾਰ ਕੀਤੀ ਜਾ ਰਹੀ ਹੈ, ਅਗਰ ਇਹਦੇ ਮੁਜਰਮ ਨਾ ਫੜੇ ਗਏ ਤਾਂ ਗਊ ਭਗਤ ਇਕੱਠੇ ਹੋ ਕੇ, ਸਨਾਤਨ ਧਰਮ ਦੇ ਲੋਕ ਇਕੱਠੇ ਹੋ ਕੇ ਇੱਕ ਵੱਡਾ ਹੁੰਗਾਰਾ ਸਰਕਾਰ ਨੂੰ ਵੀ ਦੇਣਗੇ, ਅਸੀਂ ਆਪਣੇ ਐਮਐਲਏ ਨੂੰ ਵੀ ਦਾਂਗੇ।
ਕੀ ਲੱਗਦਾ ਹਿੰਦੂ ਸੰਗਠਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ?
ਬਿਲਕੁਲ, ਹਿੰਦੂ ਮੁੱਦਿਆਂ ਨੂੰ, ਹਿੰਦੂ ਧਰਮ ਦੇ ਲੋਕਾਂ ਨੂੰ, ਸਮਾਜ ਨੂੰ, ਮੁੱਦਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਤੁਸੀਂ ਸਮਝੋ ਨਾ, ਲੋਕ ਇੱਥੇ ਜੈ ਜੈ ਸ਼੍ਰੀ ਰਾਮ, ਤੁਸੀਂ ਆਪ ਦੇਖਿਆ ਹੋਣਾ ਵੀ ਸਭ ਨਾਲੋਂ ਵੱਡਾ ਹਿੰਦੁਸਤਾਨ 'ਚ ਕੋਈ ਅਗਰ ਤਿਉਹਾਰ ਹੋਊਗਾ ਤਾਂ ਬਾਈ ਜਨਵਰੀ ਨੂੰ ਮਨਾਇਆ ਗਿਆ ਹੋਊਗਾ। ਹਰ ਵਿਅਕਤੀ, ਹਰ ਪਰਿਵਾਰ, ਹਰ ਮੁਹੱਲਾ, ਹਰ ਗਲੀ, ਹਰ ਕਸਬਾ, ਹਰ ਕੂਚਾ ਜੈ ਜੈ ਸ਼੍ਰੀ ਰਾਮ ਦੇ ਉਦਘੋਸ਼ 'ਚ ਬਿਜ਼ੀ ਹੋਵੇ। ਉਸ ਤੋਂ ਬਾਅਦ ਕਿਤੇ ਨਾ ਕਿਤੇ ਕਿਸ ਮਨਸ਼ਾ ਦੇ ਨਾਲ ਗਊ ਦੇ ਬੱਚੇ ਦਾ ਸਿਰ ਕੱਟ ਕੇ ਹਿੰਦੂ ਇਲਾਕੇ ਸੁੱਟਿਆ ਹੋਊਗਾ। ਇਹ ਮਨਸ਼ਾ, ਇਹ ਸੋਚ ਅਗਰ ਸਾਡੇ ਪੁਲਿਸ ਕਮਿਸ਼ਨਰ ਸਾਹਿਬ ਨੇ ਉਦੋਂ ਹੀ ਕਾਰਵਾਈ ਕਰਕੇ ਦੋਸ਼ੀ ਫੜਿਆ ਹੁੰਦਾ, ਅੱਜ ਇਹ ਬਛੜੇ ਦੀ ਲੱਤ ਉੱਥੇ ਨਾ ਸੁੱਟੀ ਹੁੰਦੀ। ਦੇਖੋ ਨਾ, ਇਹ ਪਰਸੋਂ ਛੱਬੀ ਜਨਵਰੀ ਆ, ਦੋ ਦਿਨ ਪਹਿਲਾਂ ਫਿਰ ਗਊ ਦੀ ਲੱਤ ਸੁੱਟ ਕੇ, ਮਾਰ ਵੱਢ ਕੇ ਰੋਡ ਤੇ ਸੁੱਟੀ ਜਾਂਦੀ ਹੈ। ਕਾਰਵਾਈ ਕਿਉਂ ਨਹੀਂ ਹੁੰਦੀ? ਗੱਲ ਤਾਂ ਸਵਾਲ ਹੈ, ਲੋਕ ਜਾਣਨਾ ਚਾਹੁੰਦੇ ਨੇ ਕਾਰਵਾਈ ਕਿਉਂ ਨਹੀਂ ਹੁੰਦੀ। ਅਸੀਂ ਆਪਣੇ ਐਮਐਲਏ ਸਾਹਿਬ ਨੂੰ ਪੁੱਛਣਾ ਚਾਹੁੰਦੇ, ਜਿਹੜੇ ਹਿੰਦੂ ਐਮਐਲਏ ਨੇ, ਵੀ ਗਊ ਹੱਤਿਆ ਹੋ ਰਹੀ ਹੈ ਲਗਾਤਾਰ, ਹਿੰਦੂ ਧਰਮ ਦੀ ਬੇਅਦਬੀਆਂ ਹੋ ਰਹੀਆਂ ਲਗਾਤਾਰ, ਤੁਸੀਂ ਕਿਉਂ ਚੁੱਪ ਹੋ? ਇਹ ਸਵਾਲ ਸਾਨੂੰ ਪੁੱਛਣ ਦਾ ਹੱਕ ਹੈ ਤੇ ਅਸੀਂ ਪੁੱਛਾਂਗੇ ਵੀ ਤੁਹਾਡੇ ਕੋਲੋਂ ਵੀ ਤੁਹਾਡੀ ਸਰਕਾਰ ਦੇ ਵਿੱਚ ਹਿੰਦੂ ਮੁੱਦਿਆਂ ਦੀ ਸੁਣਵਾਈ ਕਿਉਂ ਨਹੀਂ ਹੁੰਦੀ? ਤੁਹਾਡੀ ਸਰਕਾਰ ਦੇ ਵਿੱਚ ਗਊ ਹੱਤਿਆ ਦੇ ਕਾਤਲ ਕਿਉਂ ਨਹੀਂ ਫੜੇ ਜਾਂਦੇ?
ਹੁਣ ਤੁਸੀਂ ਪ੍ਰਸ਼ਾਸਨ ਨੂੰ ਮਿਲੇ ਹੋ, ਉਹਨਾਂ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਕਿ ਕਾਰਵਾਈ?
ਆਸ਼ਵਾਸਨ ਸ਼ਨੀਵਾਰ ਵੀ ਲਿੱਤਾ ਸੀਗਾ ਜੀ, ਬਾਈ ਤਰੀਕ ਤੋਂ ਪਹਿਲਾਂ ਜਿਹੜਾ ਸ਼ਨੀਵਾਰ ਆਇਆ ਸੀ, ਉਸ ਵੇਲੇ ਵੀ ਆਸ਼ਵਾਸਨ ਮਿਲਿਆ ਸੀ ਕਾਤਲ ਦੋਸ਼ੀ ਜਲਦ ਫੜੇ ਜਾਣਗੇ, ਤੇ ਅੱਜ ਵੀ ਆਸ਼ਵਾਸਨ ਹੀ ਹੈ ਵੀ ਕਾਤਲ ਜਲਦ ਫੜੇ ਜਾਣਗੇ। ਮੈਂ ਤਾਂ ਸੀਪੀ ਸਾਹਿਬ ਨੂੰ ਪੁੱਛਣਾ ਚਾਹਾਂਗਾ ਵੀ ਕਾਤਲ ਕਬ ਪਕੜੇ ਜਾਏਂਗੇ? ਅੱਜ ਮੈਂ ਪੁੱਛ ਰਿਹਾ, ਕੱਲ੍ਹ ਨੂੰ ludhiana ਪੁੱਛੇਗਾ ਸਾਰਾ, ਕੱਲ੍ਹ ਨੂੰ ਫਿਰ ਪੰਜਾਬ ਵੀ ਪੁੱਛੇਗਾ ਸਾਰਾ।
ਇਹ ਦੂਸਰੀ ਵਾਰ ਹੋ ਚੁੱਕਾ ਹੈ ਤੇ ਹੁਣ ਅਗਰ ਤੁਹਾਡੀਆਂ ਜਿਹੜੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਇਸ ਤੇ ਕਾਰਵਾਈ ਨਹੀਂ ਹੁੰਦੀ, ਉਸ ਤੋਂ ਬਾਅਦ ਤੁਹਾਡੀ ਅਗਲੀ ਰ- ਰਣਨੀਤੀ ਕੀ ਹੋਏਗੀ?
ਮੈਂ ਬਿਲਕੁਲ ਕਹਿ ਕਹਿ ਤਾਂ ਰਿਹਾ, ਮੈਂ ਬਿਲਕੁਲ ਰਣਨੀਤੀ ਕੀ, ਸਾਰਾ ਸਮਾਜ ਇਕੱਠਾ ਹੋ ਕੇ ਪਹਿਲਾਂ ਤਾਂ ਅਸੀਂ ਆਪਣੇ ਐਮਐਲਏ ਨੂੰ ਪੁੱਛ ਲਾਂਗੇ, ਅਸੀਂ ਉਹਨਾਂ ਕੋਲ ਹੁੰਗਾਰ ਭਰਾਂਗੇ, ਉਹਨਾਂ ਦੇ ਦਰਵਾਜ਼ੇ ਜਾਵਾਂਗੇ ਵੀ ਸਾਨੂੰ ਵੋਟਾਂ ਪਾਈਆਂ ਹਿੰਦੂ ਸਮਾਜ ਨੇ, ਵੀ ਹਿੰਦੂਆਂ ਦੀ ਸੁਣਵਾਈ ਕਿਉਂ ਨਹੀਂ?
ਜੀ।
ਦੱਸੋ ਨਾ, ਕੀ ਗਲਤੀ ਕਰ ਲਈ, ਕੀ ਕਸੂਰ ਕਰ ਲਿਆ ਹਿੰਦੂਆਂ ਨੇ? ਫਿਰ ਸੀਪੀ ਸਾਹਿਬ ਕੋਲ ਵੀ ਜਾਵਾਂਗੇ। ਇਹ ਸਵਾਲ ਅਗਰ ਅਸੀਂ ਅੱਜ ਮੈਂ ਇਕੱਲਾ ਕਰ ਰਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਊਗਾ, ਸਾਰਾ ਪੰਜਾਬ ਕਰੇਗਾ ਵੀ ਗਊ ਹਤਿਆਰੇ ਅਭੀ ਤੱਕ ਗ੍ਰਿਫਤਾਰ ਕਿਉਂ ਨਹੀਂ, ਹਿੰਦੂਆਂ ਨਾਲ ਧੱਕੇਸ਼ਾਹੀ ਬੰਦ ਹੋ। ਇਹ ਸਵਾਲ ਆਉਣ ਵਾਲੇ ਟਾਈਮ ਟਾਈਮ 'ਚ ਤੁਹਾਨੂੰ ਵੀ ਹਰ ਜਗ੍ਹਾ ਤੁਹਾਨੂੰ ਦੇਖਣ ਨੂੰ ਮਿਲਣਗੇ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।